ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sri Muktsar Sahib. ਮੁਕਤਸਰ ਦਾ ਅਰਥ ਹੈ ਮੁਕਤੀ ਦਾ ਸਥਾਨ। ਇਹ ਅਸਥਾਨ ਫਿਰੋਜ਼ਪੁਰ ਤੋਂ 30 ਮੀਲ ਦੂਰੀ ਤੇ ਸਥਿਤ ਹੈ। Sri Muktsar Sahib ਨੂੰ ਪਹਿਲਾਂ ਖਿਦਰਾਣੇ ਦੀ ਢਾਬ ਨਾਮ ਨਾਲੋਂ ਜਾਣਿਆ ਜਾਂਦਾ ਸੀ। ਨਗਰ ਜਲਾਲਾਬਾਦ, ਜ਼ਿਲ੍ਹਾ ਫਿਰੋਜ਼ਪੁਰ ਦੇ ਤਿੰਨ ਸਕੇ ਭਰਾ ਸਨ, ਜਿਨ੍ਹਾਂ ਦੇ ਨਾਮ ਖਿਦਰਾਣਾ, ਤਿਗਾਣਾ ਤੇ ਰੁਪਾਣਾ ਸੀ। ਉਸ ਸਮੇਂ ਵਿੱਚ ਇਸ ਇਲਾਕੇ ਵਿੱਚ ਪਾਣੀ ਦੀ ਕਮੀ ਹੋਣ ਕਰਕੇ ਤਿੰਨ ਢਾਬਾਂ ਦੀ ਖੁਦਵਾਈ ਕਰਵਾਈ ਗਈ। ਢਾਬ ਉਸ ਅਸਥਾਨ ਨੂੰ ਕਹਿੰਦੇ ਹਨ ਜਿੱਥੇ ਬਰਸਾਤ ਮੀਂਹ ਦਾ ਪਾਣੀ ਇੱਕ ਜਗ੍ਹਾ ਇਕੱਠਾ ਹੋ ਜਾਂਦਾ ਹੈ। ਫਿਰ ਤਿੰਨਾਂ ਨੇ ਆਪਣੇ ਨਾਂ ਤੇ ਵੱਖੋ ਵੱਖਰੇ ਪਿੰਡ ਵਸਾ ਲਏ। Sri Muktsar Sahib ਢਾਬ ਖਿਦਰਾਣੇ ਦੇ ਖੱਤਰੀ ਦੇ ਨਾਮ ਹੋਣ ਕਰਕੇ ਖਿਦਰਾਣੇ ਦੀ ਢਾਬ ਦੇ ਨਾਮ ਵਜੋਂ ਪ੍ਰਸਿੱਧ ਹੋਈ। ਜਦੋਂ ਦਸਮ ਪਾਤਸ਼ਾਹ Sri Guru Gobind Singh Ji ਨੇ ਮਹੀਨਾ ਪੋਹ ਦੇ ਸੰਨ 1705 ਈਸਵੀ ਨੂੰ ਮੁਗਲ ਫੌਜਾਂ ਦੀ ਘੇਰਾਬੰਦੀ ਤੋਂ ਬਾਅਦ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਆਪ ਜੀ ਦੇ ਪਰਿਵਾਰ ਵਿਛੋੜੇ ਤੋਂ ਬਾਅਦ ਕੀਰਤਪੁਰ, ਰੋਪੜ, ਚਮਕੌਰ ਸਾਹਿਬ, ਮਾਛੀਵਾੜਾ, ਆਲਮਗੀਰ, ਲੰਮੇ, ਜੱਟਪੁਰੇ, ਰਾਏਕੋਟ, ਕਾਂਗੜ, ਦੀਨਾ ਰੁਖਾਲਾ, ਗੁਰੂਸਰ, ਭਾਈ ਭਗਤਾ, ਬਾਂਦਰਾ, ਬੁਰਗਾੜੀ, ਬਹਿਬਲ, ਸਰਾਵਾਂ, ਮਲੂਕ ਕਾ ਕੋਟ ਆਦਿ ਪਿੰਡਾਂ ਚੋਂ ਹੁੰਦੇ ਹੋਏ ਕੋਟਕਪੁਰ ਪੁੱਜੇ। ਰਸਤੇ ਵਿੱਚ ਗੁਰੂ ਜੀ ਨੂੰ ਖਬਰ ਮਿਲੀ ਕਿ ਸੂਬਾ ਸਰਹੰਦ ਤੇ ਦਿੱਲੀ ਦੀਆਂ ਸ਼ਾਹੀ ਫੌਜਾਂ ਗੁਰੂ ਜੀ ਦਾ ਪਿੱਛਾ ਕਰਦੀਆਂ ਆ ਰਹੀਆਂ ਹਨ। ਉਸ ਸਮੇਂ ਚੌਧਰੀ ਕਪੂਰ ਦੇ ਅਧੀਨ ਮੁਗਲ ਹਕੂਮਤ ਵੱਲੋਂ 81 ਪਿੰਡ ਸਨ। ਗੁਰੂ ਸਾਹਿਬ ਜਦੋਂ ਚੌਧਰੀ ਕਪੂਰ ਕੋਲ ਪੁੱਜੇ ਤਾਂ ਉਸਨੇ ਗੁਰੂ ਜੀ ਦਾ ਆਦਰ ਭਾਉ ਚੰਗਾ ਕੀਤਾ, ਪਰ ਮੁਗਲਾਂ ਦੇ ਡਰ ਤੋਂ ਗੁਰੂ ਜੀ ਨੂੰ ਕਿਲ੍ਹਾ ਦੇਣ ਤੋਂ ਮੁੱਕਰ ਗਿਆ। ਗੁਰੂ ਸਾਹਿਬ ਜੀ ਆਪਣੇ ਸਿੱਖ ਯੋਧਿਆਂ ਸਮੇਤ ਉੱਥੋਂ ਚੱਲ ਪਏ ਤੇ ਖਿਦਰਾਣੇ ਦੀ ਢਾਬ ਤੇ ਪੁੱਜੇ। Sri Guru Gobind Singh Ji ਹਜੇ ਖਿਦਰਾਣੇ ਪੁੱਜੇ ਹੀ ਸਨ ਕਿ ਪਿੱਛੋਂ ਮੁਗਲ ਫੌਜਾਂ, ਜਿਨ੍ਹਾਂ ਨਾਲ ਸੂਬਾ ਸਰਹੰਦ ਤੇ ਚੌਧਰੀ ਕਪੂਰ ਵੀ ਸ਼ਾਮਲ ਸੀ, ਗੁਰੂ ਸਾਹਿਬ ਦੇ ਨਾਲ ਉਸ ਸਮੇਂ ਸਿੱਖ ਯੋਧਿਆਂ ਦੇ ਨਾਲ 40 ਮਝੈਲ ਸਿੱਖ ਯੋਧੇ ਵੀ ਸਨ, ਜੋ ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚੋਂ ਗੁਰੂ ਜੀ ਨੂੰ ਬੇਦਾਵਾ ਦੇ ਚੁੱਕੇ ਸਨ।
ਇਨ੍ਹਾਂ 40 ਸਿੰਘਾਂ ਨੂੰ ਮਾਤਾ ਭਾਗ ਕੌਰ ਜੀ ਨਾਲ ਲੈ ਕੇ ਗੁਰੂ ਜੀ ਕੋਲ ਪੁੱਜੇ ਸਨ। ਗੁਰੂ ਸਾਹਿਬ ਜੀ ਆਪ ਇਸ ਸਮੇਂ ਕੁਝ ਸਿੰਘਾਂ ਸਮੇਤ ਇੱਕ ਉੱਚੀ ਟਿੱਬੀ ਦੇ ਸਥਾਨ ਤੇ ਬੈਠੇ ਸਨ। ਮਾਝੇ ਦੇ 40 ਸਿੰਘਾਂ ਨੇ ਖਿਦਰਾਣੇ ਦੀ ਢਾਬ ਤੇ ਮੋਰਚੇ ਕਾਇਮ ਕਰ ਲਏ ਸਨ। ਉਸ ਸਮੇਂ ਖਿਦਰਾਣੇ ਦੀ ਢਾਬ ਦੇ ਇਰਦ-ਗਿਰਦ ਬੜੇ ਝਾੜ ਝੰਗੜ ਉੱਗੇ ਹੋਏ ਸਨ। ਸਿੰਘਾਂ ਨੇ ਉਹਨਾਂ ਝਾੜਾਂ ਉੱਤੇ ਕਛਹਿਰੇ ਪਾ ਦਿੱਤੇ ਤਾਂ ਕਿ ਮੁਗਲ ਫੌਜਾਂ ਨੂੰ ਭੁਲੇਖਾ ਪੈ ਜਾਵੇ ਕਿ ਸਿੰਘਾਂ ਦੀ ਸਾਰੀ ਫੌਜ ਪੱਕੇ ਤੰਬੂ ਲਾ ਕੇ ਬੈਠੀ ਹੋਈ ਏ। ਮੁਗਲ ਸਿਪਾਹੀਆਂ ਨੇ ਆਉਂਦਿਆਂ ਹੀ ਸਿੱਖ ਫੌਜਾਂ ਤੇ ਹਮਲਾ ਬੋਲ ਦਿੱਤਾ। ਇੱਧਰ ਗੁਰੂ ਦੇ ਸਿੰਘਾਂ ਨੇ ਵੀ ਪਹਿਲਾਂ ਬੰਦੂਕਾਂ ਦੇ ਮੂੰਹ ਖੋਲ੍ਹ ਦਿੱਤੇ, ਫਿਰ ਬੋਲੇ ਸੋ ਨਿਹਾਲ ਦੇ ਜੈਕਾਰੇ ਗਜਾਉਂਦੇ ਹੋਏ ਕਿਰਪਾਨਾਂ ਨਾਲ ਦੁਸ਼ਮਣ ਉੱਤੇ ਭੁੱਖੇ ਸ਼ੇਰਾਂ ਵਾਂਗ ਟੁੱਟ ਪਏ। ਇਹ ਦੇਖ ਮੁਗਲ ਫੌਜਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਬਹੁਤ ਸਾਰੇ ਸਿਪਾਹੀ ਮਾਰੇ ਜਾਣ ਤੇ ਆਖਰ ਮੈਦਾਨ ਛੱਡ ਕੇ ਕੋਟਕਪੂਰੇ ਵੱਲ ਭੱਜ ਗਏ। ਇਸ ਜੰਗ ਵਿੱਚ ਮਾਤਾ ਭਾਗ ਕੌਰ ਜੀ ਵੀ ਜਰਨੈਲਾਂ ਵਾਂਗ ਅੱਗੇ ਹੋ ਕੇ ਲੜੇ। ਇਹ ਲੜਾਈ ਸਵਾ ਪਹਿਰ ਤੱਕ ਚੱਲਦੀ ਰਹੀ। ਇਸ ਜੰਗ ਵਿੱਚ 40 ਸਿੰਘ ਸ਼ਹੀਦ ਹੋਏ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮੈਦਾਨੇ ਜੰਗ ਵਿੱਚ ਸਿੰਘਾਂ ਕੋਲ ਪੁੱਜੇ ਤਾਂ ਉਹਨਾਂ ਜ਼ਖਮੀ ਸਿੰਘਾਂ ਦੀ ਸੰਭਾਲ ਕੀਤੀ ਅਤੇ 40 ਮੁਕਤਿਆਂ ਵਿੱਚ ਹਰੇਕ ਯੋਧੇ ਨੂੰ ਜੋ ਸ਼ਹੀਦ ਹੋ ਚੁੱਕਾ ਸੀ, ਉਹਨਾਂ ਨੂੰ 4000 ਤੇ 5000 ਦੇ ਵਰਦਾਨ ਨਾਲ ਸਨਮਾਨਿਆ। ਤੇ ਆਖਿਰ ਜਦੋਂ ਭਾਈ ਮਹਾਂ ਸਿੰਘ ਜੀ ਕੋਲ ਪੁੱਜੇ ਜੋ ਸਹਿਕ ਰਹੇ ਸਨ, ਗੁਰੂ ਜੀ ਨੇ ਭਾਈ ਮਹਾਂ ਸਿੰਘ ਜੀ ਦਾ ਸਿਰ ਆਪਣੀ ਗੋਦ ਵਿੱਚ ਰੱਖ ਕੇ ਕਿਹਾ, ਭਾਈ ਮਹਾਂ ਸਿੰਘ ਜੀ, ਕੁਛ ਮੰਗੋ। ਅੱਗੋਂ ਭਾਈ ਮਹਾਂ ਸਿੰਘ ਦੇ ਮੂੰਹ ਵਿੱਚੋਂ ਇਹ ਲਫ਼ਜ਼ ਸੁਣ ਗੁਰੂ ਸਾਹਿਬ ਡਾਢੇ ਪ੍ਰਸੰਨ ਹੋਏ ਕਿ ਗੁਰੂ ਜੀ, ਬੇਦਾਵੇ ਪਾੜ ਦਿਓ, ਟੁੱਟੀ ਗੰਢੋ। ਗੁਰੂ ਜੀ ਨੇ ਉਹ ਬੇਦਾਵੇ ਵਾਲਾ ਕਾਗਜ਼ ਜੇਬ ਵਿੱਚੋਂ ਕੱਢ ਕੇ ਪਾੜ ਦਿੱਤਾ ਤੇ ਭਾਈ ਮਹਾਂ ਸਿੰਘ ਜੀ ਨੂੰ ਕਿਹਾ, ਭਾਈ ਮਹਾਂ ਸਿੰਘ ਜੀ, ਟੁੱਟੀ ਗੰਢੀ ਗਈ। ਇਸ ਤੋਂ ਬਾਅਦ ਇਸ ਅਸਥਾਨ ਦਾ ਨਾਮ ਖਿਦਰਾਣੇ ਦੀ ਢਾਬ ਤੋਂ Sri Muktsar Sahib ਦੇ ਨਾਮ ਨਾਲ ਪ੍ਰਸਿੱਧ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।